ਕੱਲ ਪੰਜਾਬੀ ਇੰਡਸਟਰੀ ਨੂੰ ਇੱਕ ਵੱਡਾ ਘਾਟਾ ਪਿਆ ਹੈ, ਜਿੱਥੇ ਇੱਕ ਕਲਾਕਾਰ ਦਾ ਸਿਵਾ ਵਲਿਆ ਤੇ ਉੱਥੇ ਇੱਕ ਕਲਾਕਾਰ ਨੇ ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਰਾਜਵੀਰ ਜਵੰਦਾ ਹੋਰਾਂ ਦਾ ਅੰਤਿਮ ਸੰਸਕਾਰ ਹੋਇਆ ਉਹਨਾਂ ਦੇ ਜੱਦੀ ਪਿੰਡ। ਤਾਂ ਜਿਵੇਂ ਹੀ ਉਹਨਾਂ ਦਾ ਸੰਸਕਾਰ ਹੁੰਦਾ ਤਾਂ ਉਵੇਂ ਹੀ ਸ਼ਾਮ ਦੇ ਵੇਲੇ ਇੱਕ ਹੋਰ ਮੰਦਭਾਗੀ ਖਬਰ ਸਾਹਮਣੇ ਆ ਜਾਂਦੀ ਹੈ ਕਿ ਅੰਤਰਰਾਸ਼ਟਰੀ ਬਾਡੀ ਬਿਲਡਰ ਤੇ ਕਲਾਕਾਰ ਨੇ ਜਿਹੜੇ Varinder Ghuman, ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਤਾਂ ਅੱਜ ਉਹਨਾਂ ਦੇ ਘਰ ਦੇ ਵਿੱਚ ਮੌਜੂਦ ਹੈ, ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਇਹ ਉਹਨਾਂ ਦਾ ਪੁਰਾਣਾ ਘਰ ਹੈ। ਜਦੋਂ ਗੁਰਦਾਸਪੁਰ ਛੱਡ ਕੇ ਉਹ ਇਸ ਜਲੰਧਰ ਜਗ੍ਹਾ ਦੇ ਵਿੱਚ ਆਉਂਦੇ ਨੇ, ਜਲੰਧਰ ਸ਼ਹਿਰ ਦੇ ਵਿੱਚ ਆਉਂਦੇ ਨੇ, ਤਾਂ ਇਹ ਉਹਨਾਂ ਦਾ ਉਹ ਪੁਰਾਣਾ ਘਰ ਹੈ ਜਿੱਥੇ ਉਹ ਪਹਿਲਾਂ ਆ ਕੇ ਰਹਿੰਦੇ ਸੀ। ਹਾਲਾਂਕਿ ਰਿਹਾਇਸ਼ ਕਿਤੇ ਹੋਰ ਸੀ ਉਹਨਾਂ ਦੀ, ਪਰ ਗੁਰਦਾਸਪੁਰ ਤੋਂ ਬਾਅਦ ਉਹਨਾਂ ਨੇ ਇੱਥੇ ਰਹਿਣਾ ਸ਼ੁਰੂ ਕੀਤਾ ਸੀ। ਤਾਂ ਇੱਕ ਵੱਡਾ ਫਾਰਮ ਹੈ ਜਿਹੜਾ ਉਹ ਵੀ ਮੱਝਾਂ ਦਾ ਬਣਾਇਆ ਹੋਇਆ। ਤਾਂ ਕੱਲ ਸ਼ਾਮ ਦੇ ਵੇਲੇ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਅੰਮ੍ਰਿਤਸਰ ਫੋਰਟਿਸ ਹਸਪਤਾਲ ਦੇ ਵਿੱਚ ਮੋਢੇ ਦਾ ਇਲਾਜ ਕਰਵਾਉਣ ਦੇ ਲਈ ਜਾਂਦੇ ਨੇ, ਪਰ ਉੱਥੇ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ, ਉਹਨਾਂ ਨੂੰ ਦਿਲ ਦਾ ਦੌਰਾ ਪੈ ਜਾਂਦਾ। ਤਾਂ ਬੇਹੱਦ ਮੰਦਭਾਗੀ ਖਬਰ ਹੈ ਜਿਹੜੀ ਉਹ ਕੱਲ ਸਾਹਮਣੇ ਆਈ ਸੀ। ਤਾਂ ਕੱਲ ਇੱਕ ਪੰਜਾਬ ਦੇ ਪੁੱਤ ਦਾ ਸਿਵਾ ਹਲੇ ਠੰਡਾ ਨਹੀਂ ਸੀ ਹੋਇਆ ਕਿ ਅੱਜ ਦੂਜੇ ਪੁੱਤ ਦਾ ਸਿਵਾ ਜਿਹੜਾ ਉਹ ਬਲਣ ਜਾ ਰਿਹਾ। ਤਾਂ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ Varinder Ghuman ਹੋਰਾਂ ਦਾ ਕੀਤਾ ਜਾਵੇਗਾ। ਤਾਂ ਕੱਲ ਹਾਰਟ ਅਟੈਕ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ, ਉਹਨਾਂ ਨੂੰ ਦਿਲ ਦਾ ਦੌਰਾ ਪਿਆ, ਜਿਸ ਤੋਂ ਬਾਅਦ ਉਹਨਾਂ ਦੀ ਮੌਤ ਹੋਈ। ਤਾਂ ਮੋਢੇ ਦੇ ਵਿੱਚ ਦੱਸਿਆ ਜਾ ਰਿਹਾ ਸੀ ਕਿ ਸੱਟ ਲੱਗੀ ਹੋਈ ਸੀ, ਤਾਂ ਉਸ ਸੱਟ ਨੂੰ ਠੀਕ ਕਰਾਉਣ ਦੇ ਲਈ ਅੰਮ੍ਰਿਤਸਰ ਫੋਰਟਿਸ ਹਸਪਤਾਲ ਦੇ ਵਿੱਚ ਜਾਂਦੇ ਨੇ, ਉੱਥੇ ਇਲਾਜ ਹੁੰਦਾ ਹੈ, ਆਪਰੇਸ਼ਨ ਹੁੰਦਾ ਹੈ, ਪਰ ਉੱਥੋਂ ਫਿਰ ਇੱਕ ਮੰਦਭਾਗੀ ਖਬਰ ਇਹ ਸਾਹਮਣੇ ਆ ਜਾਂਦੀ ਹੈ ਕਿ ਉਹਨਾਂ ਦੀ ਮੌਤ ਹੋ ਜਾਂਦੀ ਹੈ। ਤਾਂ ਤਸਵੀਰਾਂ ਤੁਹਾਨੂੰ ਉਹਨਾਂ ਦੇ ਪੁਰਾਣੇ ਘਰ ਦੀਆਂ ਦਿਖਾ ਰਹੇ ਹਾਂ। ਇਹ ਉਹ ਘਰ ਹੈ ਜਿੱਥੇ ਉਹ ਪਹਿਲਾਂ ਰਹਿੰਦੇ ਸੀ। ਤਾਂ 2005 ਦੇ ਵਿੱਚ ਪਹਿਲਾਂ ਤਾਂ ਮਿਸਟਰ ਜਲੰਧਰ ਬਣਦੇ ਨੇ, ਫਿਰ 2005 ਦੇ ਵਿੱਚ ਹੀ ਜਿਹੜਾ ਉਹ ਇੱਕ ਹੋਰ ਖਿਤਾਬ ਜਿੱਤਦੇ ਨੇ। 2009 ਦੇ ਵਿੱਚ ਮਿਸਟਰ ਇੰਡੀਆ ਬਣਦੇ ਨੇ, ਮਿਸਟਰ ਪੰਜਾਬ ਬਣਦੇ ਨੇ। 2012 ਦੇ ਵਿੱਚ ਇੱਕ ਫਿਲਮ ਕਰਦੇ ਨੇ ਕਬੱਡੀ ਵੰਸ ਅਗੇਨ, ਉਸ ਦੇ ਵਿੱਚ ਮੁੱਖ ਕਿਰਦਾਰ ਦੀ ਭੂਮਿਕਾ ਨਿਭਾਉਂਦੇ ਨੇ। ਪੰਜਾਬ ਦੇ ਵਿੱਚ ਕਹਿ ਸਕਦੇ ਹਾਂ ਕਿ ਇੱਕੋ ਇੱਕ ਸ਼ਾਕਾਹਾਰੀ ਬੋਡੀ ਬਿਲਡਰ ਸੀ Varinder Ghuman, ਜਿਨ੍ਹਾਂ ਦਾ ਦੇਹਾਂਤ ਹੋ ਗਿਆ। ਤਾਂ ਸਵੇਰ ਦੇ ਸਮੇਂ ਉਹ ਨਿਕਲੇ ਸੀ ਇੱਥੋਂ ਮੋਢੇ ਦੀ ਸੱਟ ਨੂੰ ਠੀਕ ਕਰਵਾਉਣ ਦੇ ਲਈ, ਪਰ ਉੱਥੇ ਆਪਰੇਸ਼ਨ ਹੁੰਦਾ ਹੈ। ਆਪਰੇਸ਼ਨ ਹੋਣ ਤੋਂ ਬਾਅਦ ਫਿਰ ਮੰਦਭਾਗੀ ਖਬਰ ਇਹ ਸਾਹਮਣੇ ਆਉਂਦੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਜਾਂਦਾ ਹੈ। ਤਾਂ ਵਿਧਾਨ ਸਭਾ ਚੋਣ ਲੜਨ ਦਾ ਐਲਾਨ ਹੈ ਜਿਹੜਾ ਉਹ ਵੀ Varinder Ghuman ਹੋਰਾਂ ਦੇ ਵੱਲੋਂ ਕੀਤਾ ਗਿਆ ਸੀ ਕਿ ਪੰਜਾਬ ਦੀ ਨੌਜਵਾਨੀ ਨੂੰ ਸਿੱਧੇ ਰਸਤੇ ਪਾਵਾਂਗੇ ਅਸੀਂ। ਤਾਂ ਇਹ ਵਿਚਾਰ ਸੀ Varinder Ghuman ਹੋਰਾਂ ਦੇ। ਤਾਂ ਇਹ ਕਹਿ ਸਕਦੇ ਹਾਂ ਕਿ ਸਾਲ ਪੰਜਾਬੀ ਇੰਡਸਟਰੀ ਲਈ ਬੜਾ ਮਾੜਾ ਚੜ੍ਹਿਆ, ਬੜਾ ਮੰਦਭਾਗਾ ਸਾਲ ਸੀ ਇਹ, ਕਿਉਂਕਿ ਇਸ ਸਾਲ ਦੇ ਵਿੱਚ ਕਈ ਉੱਘੇ ਕਲਾਕਾਰ ਇਸ ਦੁਨੀਆ ਤੋਂ ਚਲੇ ਗਏ। ਪਹਿਲਾਂ ਚਾਹੇ ਅਸੀਂ ਗੱਲ ਕਰ ਲਈਏ ਜਸਵਿੰਦਰ ਭੱਲਾ ਹੋਰਾਂ ਦੀ, ਫਿਰ ਅਸੀਂ ਗੱਲ ਕਰ ਲਈਏ ਚਰਨਜੀਤ ਅਹੂਜਾ ਉਹਨਾਂ ਦੀ, ਜਾਂ ਫਿਰ ਰਾਜਵੀਰ ਜਵੰਦਾ ਹੋਰੀ, ਤੇ ਉਸ ਤੋਂ ਬਾਅਦ Varinder Ghuman ਹੋਰੀ। ਤਾਂ ਇਹ ਸਾਲ ਕਹਿ ਸਕਦੇ ਕਿ ਬਹੁਤ ਜ਼ਿਆਦਾ ਮਾੜਾ ਚੜ੍ਹਿਆ ਪੰਜਾਬੀ ਇੰਡਸਟਰੀ ਲਈ, ਪੰਜਾਬ ਦੇ ਲਈ, ਕਿਉਂਕਿ ਪੰਜਾਬ ਦੇ ਸ਼ੇਰਾਂ ਵਰਗੇ ਪੁੱਤ ਨੇ ਜਿਹੜੇ ਉਹ ਇਸ ਦੁਨੀਆ ਤੋਂ ਚਲੇ ਗਏ ਇਸ ਸਾਲ ਦੇ ਵਿੱਚ। ਤਾਂ ਆਹ 2 ਦਿਨ ਹਮੇਸ਼ਾ ਪੰਜਾਬ ਦੇ ਵਿੱਚ ਕਾਲੇ ਦਿਨ ਵਜੋਂ ਜਾਣੇ ਜਾਣਗੇ, ਕਿਉਂਕਿ ਇਸ 2 ਦਿਨਾਂ ਦੇ ਵਿੱਚ ਜਿਹੜੇ ਨਾਮੀ ਕਲਾਕਾਰ ਸੀ ਪੰਜਾਬ ਦੇ ਪੁੱਤ, ਉਹ ਇਸ ਦੁਨੀਆ ਤੋਂ ਚਲੇ ਗਏ। ਰਾਜਵੀਰ ਜਵੰਦਾ ਹੋਰਾਂ ਦੀ ਮੌਤ ਹੋ ਜਾਂਦੀ ਹੈ, ਉਸ ਤੋਂ ਬਾਅਦ Varinder Ghuman ਹੋਰਾਂ ਦੀ ਮੌਤ ਹੋ ਜਾਂਦੀ ਹੈ। ਤਾਂ Varinder Ghuman ਜਿਹੜੇ ਕਿ ਪੰਜਾਬ ਦੀ ਨੌਜਵਾਨੀ ਨੂੰ ਸਿੱਧੇ ਰਾਹ ਪਾਉਣ ਦੇ ਵਿਚਾਰ ਰੱਖਦੇ ਸੀ, ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਅਸੀਂ ਵਿਧਾਨ ਸਭਾ ਚੋਣ ਲੜਾਂਗੇ ਤਾਂ ਜੋ ਪੰਜਾਬ ਦੀ ਨੌਜਵਾਨੀ ਨੂੰ ਸਿੱਧੇ ਰਾਹ ਪਈਏ, ਮਿਹਨਤ ਤੇ ਲੈ ਕੇ ਜਾਈਏ। ਤਾਂ ਇਸ ਤਰ੍ਹਾਂ ਦੇ ਵਿਚਾਰ ਉਹਨਾਂ ਦੇ ਵੱਲੋਂ ਰੱਖੇ ਗਏ ਸੀ। ਤਾਂ ਇਹ ਉਹਨਾਂ ਦਾ ਫਾਰਮ ਹੈ, ਇੱਥੇ ਦੇਖ ਸਕਦੇ ਹੋ ਕਿ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਮੱਝਾਂ ਰੱਖੀਆਂ ਹੋਈਆਂ ਨੇ। ਸੋਸ਼ਲ ਮੀਡੀਆ ਦੇ ਉੱਪਰ ਅਸੀਂ ਕਈ ਵਾਰ ਤਸਵੀਰਾਂ ਵੀ ਦੇਖੀਆਂ ਨੇ ਕਿ ਜਦੋਂ Varinder Ghuman ਹੋਰੀ ਇਸ ਜਗ੍ਹਾ ਦੇ ਉੱਪਰ ਮੌਜੂਦ ਹੁੰਦੇ ਨੇ ਤਾਂ ਆਪ ਮੱਝਾਂ ਦੀਆਂ ਧਾਰਾਂ ਕੱਢਦੇ ਨੇ, ਡਰੰਮ ਭਰਦੇ ਨੇ, ਕੇਨੀਆਂ ਭਰਦੇ ਨੇ ਦੁੱਧ ਦੇ ਨਾਲ, ਤੇ ਉਸ ਕੱਚੇ ਦੁੱਧ ਨੂੰ ਫਿਰ ਆਪਣੇ ਆਪ ਪੀਂਦੇ ਵੀ ਨੇ। ਤਾਂ ਇਹ ਸੋਸ਼ਲ ਮੀਡੀਆ ਦੇ ਉੱਪਰ ਅਸੀਂ ਕਈ ਵਾਰ ਉਹਨਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਦੇਖੀਆਂ ਨੇ। ਤੇ ਇਹ ਉਹਨਾਂ ਦਾ ਪੁਰਾਣਾ ਘਰ ਹੈ ਤੇ ਇਸ ਘਰ ਦੇ ਥੱਲੜੇ ਪਾਸੇ ਉਹਨਾਂ ਨੇ ਫਾਰਮ ਹਾਊਸ ਬਣਾਇਆ, ਉੱਪਰ ਰਿਹਾਇਸ਼ ਹੈ। ਜਦੋਂ ਗੁਰਦਾਸਪੁਰ ਤੋਂ ਇੱਧਰ ਆ ਜਾਂਦੇ ਨੇ ਜਲੰਧਰ ਦੇ ਵਿੱਚ ਤਾਂ ਉਸ ਸਮੇਂ ਇਸ ਜਗ੍ਹਾ ਦੇ ਉੱਪਰ ਆ ਕੇ ਰਹਿੰਦੇ ਨੇ। ਤਾਂ ਹੁਣ ਜਿਹੜੇ Varinder Ghuman ਨੇ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕੱਲ੍ਹ ਪੂਰੇ ਪੰਜਾਬੀ ਇੰਡਸਟਰੀ ਦੇ ਕਲਾਕਾਰਾਂ ਨੇ ਉਹਨਾਂ ਦੀ ਮੌਤ ਦੇ ਉੱਪਰ, ਉਹਨਾਂ ਦੇ ਦੇਹਾਂਤ ਦੇ ਉੱਪਰ ਰੋਸ ਪ੍ਰਗਟ ਕੀਤਾ, ਪੋਸਟਾਂ ਸਾਂਝੀਆਂ ਕੀਤੀਆਂ। ਪਹਿਲਾਂ ਹੀ ਜਿਹੜੇ ਪੰਜਾਬੀ ਕਲਾਕਾਰ ਨੇ ਇੱਕ ਦੁੱਖ ਚੋਂ ਉੱਭਰੇ ਨਹੀਂ ਸੀ ਤਾਂ ਹੁਣ ਦੂਜਾ ਦੁੱਖ ਪੈ ਗਿਆ, ਕਿਉਂਕਿ ਪੰਜਾਬ ਦਾ ਝੋਟੇ ਵਰਗਾ ਪੁੱਤ ਸੀ, ਕਾਫੀ ਤਕੜਾ ਇਹਨਾਂ ਨੇ ਸਰੀਰ ਬਣਾਇਆ ਹੋਇਆ ਸੀ। ਪਹਿਲੇ ਕਹਿ ਸਕਦੇ ਹਾਂ ਕਿ ਸ਼ਾਕਾਹਾਰੀ ਬਾਡੀ ਬਿਲਡਰ ਸੀ, ਜਿਹੜੇ ਕਿ ਬਿਨਾਂ ਮਾਸ ਤੋਂ ਜਿਨ੍ਹਾਂ ਨੇ ਆਪਣੀ ਬਾਡੀ ਬਣਾਈ ਹੋਈ ਸੀ, ਤਾਂ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਕੱਲ੍ਹ ਅੰਮ੍ਰਿਤਸਰ ਦੇ ਵਿੱਚ ਜਾਂਦੇ ਨੇ ਹਸਪਤਾਲ ਦੇ ਵਿੱਚ ਇਲਾਜ ਦੇ ਲਈ, ਤਾਂ ਉਸ ਜਗ੍ਹਾ ਤੇ ਜਦੋਂ ਪਹੁੰਚਦੇ ਨੇ ਉੱਥੇ ਆਪਣੀ ਦਿੱਕਤ ਦੱਸਦੇ ਨੇ, ਡਾਕਟਰਾਂ ਨੇ ਆਪਰੇਸ਼ਨ ਕੀਤਾ। ਉਸ ਤੋਂ ਬਾਅਦ ਪਰ ਅਚਾਨਕ ਇਹ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਉਹਨਾਂ ਦਾ ਦੇਹਾਂਤ ਹੋ ਗਿਆ। ਹਾਲਾਂਕਿ ਕਈ ਸਵਾਲ ਵੱਡੇ ਵੀ ਉੱਠੇ, ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਸੀ ਉਹਨਾਂ ਨੇ ਕਿਹਾ ਕਿ ਸਿਰਫ ਇੱਕ ਛੋਟੀ ਜਿਹੀ ਇੰਜਰੀ ਸੀ, ਛੋਟੀ ਜਿਹੀ ਇੰਜਰੀ ਤੋਂ ਬਾਅਦ ਮੌਤ ਕਿਵੇਂ ਹੋ ਸਕਦੀ ਹੈ। ਤਾਂ ਉਹਨਾਂ ਦੇ ਵੱਲੋਂ ਇਹ ਗੱਲ ਵੀ ਆਖੀ ਗਈ ਕਿ ਜਿਹੜਾ ਉਹਨਾਂ ਦਾ ਸਰੀਰ ਆ ਉਹ ਨੀਲਾ ਪੈ ਚੁੱਕਿਆ ਸੀ। ਤਾਂ ਕਾਫੀ ਜ਼ਿਆਦਾ ਕਹਿ ਸਕਦੇ ਹਾਂ ਕਿ ਉੱਥੇ ਹੰਗਾਮਾ ਵੀ ਦੇਖਣ ਨੂੰ ਮਿਲਿਆ ਸੀ, ਕਿਉਂਕਿ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ। ਜਿਹੜੇ ਉਹਨਾਂ ਦੇ ਸਾਥੀ ਸੀ ਉਹ ਕਹਿ ਰਹੇ ਸੀ ਕਿ ਸਾਨੂੰ CCTV ਦਿੱਤੀ ਜਾਵੇ ਅੰਦਰੋਂ ਕਿ ਅੰਦਰ ਹੋਇਆ ਕੀ ਆ। ਤਾਂ ਪ੍ਰਸ਼ਾਸਨ ਅਤੇ ਡਾਕਟਰਾਂ ਦੇ ਉੱਪਰ ਵੱਡੇ ਸਵਾਲ ਨੇ ਜਿਹੜੇ ਉਹ ਖੜੇ ਕੀਤੇ ਗਏ। ਇੱਕ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਵਾਇਰਲ ਹੁੰਦੀ ਆ। ਤਾਂ Varinder Ghuman ਜਿਹੜੇ ਕਿ ਪੰਜਾਬ ਦੇ ਸ਼ੇਰ ਪੁੱਤ ਸੀ, ਉਹਨਾਂ ਦਾ ਕੱਲ੍ਹ ਦੇਹਾਂਤ ਹੋਇਆ। ਕੱਲ੍ਹ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ। ਕੱਲ੍ਹ ਦਾ ਦਿਨ ਕਹਿ ਸਕਦੇ ਹਾਂ ਕਿ ਬਹੁਤ ਜ਼ਿਆਦਾ ਮਾੜਾ ਦਿਨ ਸੀ ਪੰਜਾਬ ਦੇ ਲਈ, ਕਿਉਂਕਿ ਇੱਕ ਪਾਸੇ ਇੱਕ ਮਾਂ ਦੇ ਪੁੱਤ ਦਾ, ਪੰਜਾਬ ਦੇ ਪੁੱਤ ਦਾ ਸਿਵਾ ਠੰਡਾ ਨਹੀਂ ਸੀ ਹੋਇਆ ਤੇ ਦੂਜੇ ਪਾਸੇ ਇੱਕ ਹੋਰ ਕਲਾਕਾਰ ਦੀ ਮੌਤ ਹੋ ਜਾਂਦੀ ਹੈ।